ਕਿ ਜਿੱਦਾਂ ਮਨ ਮੇਰਾ ਭਾਵੁਕ ਹੋ ਗਿਆ ਅਤੇ ਫਿਰ ਮੈਂ ਨਾ ਬੜਾ ਮਤਲਬ ਕਿ ਆਪਣਾ ਦਿਲ ਜਿਹੜਾ ਨਾ।
ਜਦੋਂ ਸਿਲੈਕਸ਼ਨ ਹੋਈ ਤੁਹਾਡੀ ਓਲੰਪਿਕਸ ਵਾਸਤੇ, ਤਾਂ ਉਦੋਂ ਜਿਹੜੇ ਪਿੱਛੇ ਸੰਘਰਸ਼ ਕੀਤੇ ਸੀਗੇ, ਜੋ ਘਾਲਣਾ ਘਾਲੀ ਸੀਗੀ, ਤਾਂ ਉਹ ਚੀਜ਼ਾਂ ਦਾ ਆਰਾਮ ਤਾਂ ਤੁਹਾਨੂੰ ਮਿਲ ਗਿਆ ਹੋਊਗਾ ਕਿ ਸ਼ੁਕਰ ਹੈ ਵੀ ਹੁਣ ਸਿਲੈਕਸ਼ਨ ਹੋਈ ਹੈ ਟੀਮ ਦੇ ਵਿੱਚ।
ਪਰਮਾਤਮਾ ਦਾ ਮੈਂ ਸ਼ੁਕਰ ਕੀਤਾ ਕਿ ਮੇਰੀ ਜੋ ਮੈਂ ਸੋਚਿਆ ਸੀਗਾ, ਸ਼ੁਰੂ ਤੋਂ ਧਾਰਿਆ ਸੀਗਾ, ਜਿਹਦੇ ਕਰਕੇ ਮੈਂ ਇੰਨੀ ਮਿਹਨਤ ਕੀਤੀ, ਸਟਰਗਲ ਕੀਤਾ ਆਪਣੀ ਲਾਈਫ 'ਚ, ਅਤੇ ਉਹ ਅੱਜ ਪਰਮਾਤਮਾ ਨੇ ਮੇਰੀ ਸੁਣੀ।
2018 ਦੇ ਵਿੱਚ ਤੁਹਾਡੇ ਬਹੁਤ ਮੇਜਰ ਇੰਜਰੀ ਹੋ ਗਈ ਸੀਗੀ ਵੀ ਇੱਕ ਹਿਸਾਬ ਨਾਲ ਵੀਲ ਚੇਅਰ 'ਤੇ ਤੁਹਾਨੂੰ ਆਉਣਾ ਪੈ ਗਿਆ ਸੀਗਾ। ਉਹ ਪਲ ਕੀ ਸੀਗੇ, ਕਿਵੇਂ ਇੰਜਰੀ ਕਿਵੇਂ ਹੋਈ ਸੀ ਤੁਹਾਡੇ?
ਉਦੋਂ ਭਾਅ ਜੀ ਨੈਸ਼ਨਲ ਟੀਮ ਦੇ ਵਿੱਚ ਮੇਰੀ ਸਿਲੈਕਸ਼ਨ ਹੋਈ ਸੀਗੀ 2018 ਦੇ ਵਿੱਚ ਸੀਨੀਅਰ ਦੇ ਵਿੱਚ, ਅਤੇ ਜਦੋਂ ਕੈਂਪ ਸਟਾਰਟ ਹੋਇਆ ਸੀਗਾ, ਹਫ਼ਤਾ ਕੁ ਹਾਲੇ ਬੀਤਿਆ ਸੀਗਾ ਅਤੇ ਮੇਰੇ ਗਲੂਟਸ ਟਾਈਟ ਹੋ ਗਏ ਸੀਗੇ ਜਿਹੜੀ ਬੈਕ ਸਾਈਡ। ਅਤੇ ਫਿਰ ਜਿਹੜਾ ਫਿਜ਼ੀਓ ਸੀਗਾ ਆਸਟ੍ਰੇਲੀਆ ਦਾ ਸੀਗਾ, ਜਿਹੜਾ ਨਾਲ ਟੀਮ ਦੇ ਹੈਗਾ ਸੀਗਾ, ਅਤੇ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਮੇਰੇ ਮਤਲਬ ਮੇਰੇ ਦਰਦ ਹੋ ਰਹੀ ਆ, ਅਤੇ ਉਹਨਾਂ ਨੇ ਕਿਹਾ ਕਿ ਮਤਲਬ ਇਹ ਮਸਲ ਟਾਈਟ ਹੋ ਗਏ ਆ ਅਤੇ ਇਹਦਾ ਟਰੀਟਮੈਂਟ ਕਰਨਾ ਪੈਣਾ, ਮਤਲਬ ਨੀਡਲ ਹੁੰਦੀ ਆ ਬਈ, ਨੀਡਲ ਕਰਨੀ ਪੈਣੀ ਆ। ਜਦੋਂ ਮੇਰੇ ਮਤਲਬ ਇੰਜਰੀ ਮਤਲਬ ਆਈ ਸੀਗੀ, ਜਦੋਂ ਮਤਲਬ ਮੈਂ ਬਿਲਕੁਲ ਹੀ ਬਲੈਂਕ ਹੋ ਗਿਆ ਸੀਗਾ, ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਸੀਗਾ ਕਿ ਮੇਰੇ ਨਾਲ ਹੋ ਕੀ ਰਿਹਾ ਵਾ। ਮੈਂ ਘਰੇ ਫੋਨ ਕਰਾਂ, ਮੇਰੇ ਘਰਦਿਆਂ ਦੇ ਸਾਹਮਣੇ ਮੈਂ ਰੋਵਾਂ ਕਿ ਮੈਂ ਇੰਨਾ ਕੁਛ ਸੋਚ ਕੇ ਬੈਠਾ ਸੀਗਾ, ਮੇਰੇ ਡੈਡੀ ਜੀ ਨੇ ਮੇਰੇ ਪਿੱਛੇ ਇੰਨੀ ਮਿਹਨਤ ਕੀਤੀ ਆ।
ਉਹ ਲੈਣ ਗਏ, ਵੈਸੇ ਤਾਂ ਜਦੋਂ ਚੜਾਉਣ ਗਏ ਹੋਵੋਗੇ ਬੜਾ ਉਤਸ਼ਾਹ ਹੋਊਗਾ ਤੁਹਾਡੇ ਵੀ ਮਨ 'ਚ ਕਿ ਬੇਟਾ ਵੱਡੀ ਟੀਮ ਦੇ ਵਿੱਚ ਖੇਡਣ ਲੱਗਿਆ, ਤਾਂ ਜਦੋਂ ਲੈਣ ਗਏ ਸੀਗੇ ਵੀਲ ਚੇਅਰ 'ਤੇ ਦੇਖਿਆ ਤਾਂ ਉਦੋਂ ਕੀ ਸੀਗਾ ਮਨ ਦੇ ਵਿੱਚ?
ਮੈਂ ਸੱਚ ਦੇਖ ਰਿਹਾ ਸੀਗਾ ਵੀ ਸੁਖਜੀਤ ਕਿੱਥੇ ਗਾ ਰਹੇ ਨੇ, ਅਤੇ ਜਦੋਂ ਉਹ ਟੀਮ ਸਾਰੀ ਤੁਰ ਕੇ ਆ ਰਹੀ ਸੀ ਅੰਦਰੋਂ ਅਤੇ ਸੁਖਜੀਤ ਉਹਨਾਂ ਦੇ ਅੱਗੇ ਵੀਲ ਚੇਅਰ 'ਤੇ ਆ ਰਿਹਾ ਸੀਗਾ, ਅਤੇ ਮੈਂ ਦੇਖ ਕੇ ਸੁਖਜੀਤ ਨੂੰ ਪਹਿਲਾਂ ਮਤਲਬ ਕਿ ਜਿੱਦਾਂ ਮਨ ਮੇਰਾ ਭਾਵੁਕ ਹੋ ਗਿਆ ਅਤੇ ਫਿਰ ਮੈਂ ਨਾ ਬੜਾ ਮਤਲਬ ਕਿ ਆਪਣਾ ਦਿਲ ਜਿਹੜਾ ਨਾ ਥੰਮ ਕੇ ਮੈਂ ਸੁਖਜੀਤ ਦੇ ਕੋਲ ਗਿਆ। ਇਹ ਵੀ ਥੋੜ੍ਹਾ ਜਿਹਾ ਅੱਖਾਂ 'ਚ ਅੱਥਰੂ ਲੈ ਆਇਆ। ਮੈਂ ਕਿਹਾ, ਬੇਟਾ ਨਹੀਂ ਨਹੀਂ, ਦਿਲ 'ਤੇ ਮੈਂ ਛੱਡਣ ਨਹੀਂ ਦਿੱਤਾ, ਕਿਉਂਕਿ ਮੈਂ ਆਪਣਾ ਬੜਾ ਦਿਲ, ਮੈਨੂੰ ਪਤਾ ਸੀਗਾ ਵੀ ਇਹ ਮੁਸ਼ਕਿਲ ਆ ਗਈ ਆ, ਲੇਕਿਨ ਮੈਂ ਆਪਣਾ ਦਿਲ ਬੜਾ ਮਜ਼ਬੂਤ ਕਰ ਬੈਠਾ ਸੀਗਾ। ਮੈਂ ਕਿਹਾ ਵੀ ਸੁਖਜੀਤ ਨੂੰ ਡੋਲਣ ਨਹੀਂ ਦੇਣਾ।
ਪੈਰਾਂ 'ਤੇ ਕਦੋਂ ਆਏ, ਕਿਹੜੇ ਸਮੇਂ, ਕਿੰਨਾ ਕੁ ਸਮਾਂ ਲੱਗ ਗਿਆ ਫਿਰ ਪੈਰਾਂ 'ਤੇ ਆਉਣ ਨੂੰ?
ਮੈਨੂੰ 7-8 ਮਹੀਨੇ ਲੱਗ ਗਏ ਸੀਗੇ ਗਰਾਊਂਡ ਦੇ ਵਿੱਚ ਪ੍ਰੋਪਰ ਰਨਿੰਗ ਕਰਨ ਲਈ।
ਨੈਸ਼ਨਲ ਕੈਂਪ 'ਚ ਗਏ, ਜਦੋਂ ਟੀਮ ਦੇ ਵਿੱਚ ਸਿਲੈਕਸ਼ਨ ਹੋਇਆ ਕਿ ਤੁਸੀਂ ਓਲੰਪਿਕਸ ਖੇਡਣਾ, ਤਾਂ ਫਿਰ ਉਦੋਂ ਚੀਜ਼ਾਂ ਯਾਦ ਆਈਆਂ ਕਿ ਪਿਤਾ ਨੇ ਮਾਲਸ਼ਾਂ ਕਰ ਕਰਕੇ ਇੱਥੋਂ ਤੱਕ ਪਹੁੰਚਾ ਤਾ?
ਬਿਲਕੁਲ ਜੀ ਬਿਲਕੁਲ। ਹੁਣ ਵੀ ਮਤਲਬ ਮੈਂ ਆਪਣਾ ਪੁਰਾਣਾ ਸਮਾਂ ਜਿਹੜਾ ਵੀ ਮੇਰੇ 'ਤੇ ਮਤਲਬ ਬੀਤਿਆ ਸੀਗਾ, ਉਹ ਮੈਂ ਹਮੇਸ਼ਾ ਹੀ ਆਪਣੇ ਯਾਦ ਕਰਕੇ ਚੱਲਦਾ ਵਾਂ। ਹਾਂਜੀ, ਅਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਸੀਗੀ ਜਦੋਂ ਮੇਰਾ ਟੀਮ ਦੇ ਵਿੱਚ ਨਾਮ ਅਨਾਊਂਸ ਕੀਤਾ ਸੀਗਾ।
ਗੋਲਡ ਇਹ ਸਾਡੇ ਵਾਸਤੇ ਗੋਲਡ ਆ, ਗੋਲਡ ਹੀ ਹੈ ਕਿ ਕਿਉਂਕਿ ਮਤਲਬ ਕਿ ਓਲੰਪਿਕਸ ਵਿੱਚ ਜਾਣਾ ਹੀ ਬੜੀ ਵੱਡੀ ਗੱਲ ਹੈ ਅਤੇ ਫਿਰ ਉੱਥੋਂ ਬ੍ਰੌਂਜ਼ ਮੈਡਲ ਦੇ ਨਾਲ ਆਉਣਾ ਉਸ ਤੋਂ ਵੀ ਬਹੁਤ ਵੱਡੀ ਗੱਲ ਹੈਗੀ ਆ।
ਕਾਰਨਰ ਤੁਸੀਂ ਇੰਗਲੈਂਡ ਦੇ ਖਿਲਾਫ ਮਾਰਿਆ, ਉਦੋਂ ਬਹੁਤ ਚਰਚਾ ਹੋਈ ਸੁਖਜੀਤ ਦੀ। ਉਦੋਂ ਕੀ ਸੀਗਾ, ਨਰਵਸਨੈਸ ਸੀਗੀ ਕਿ ਜਾਂ ਫਿਰ ਕੌਨਫੀਡੈਂਸ ਸੀਗਾ ਵੀ ਆਪਾਂ ਗੱਡ ਦਿਆਂਗੇ?
ਕੌਨਫੀਡੈਂਸ ਤਾਂ ਸੀਗਾ ਇੱਕ ਬਸ, ਕਿਉਂਕਿ ਉਹ ਜਦੋਂ ਅਸੀਂ ਮੈਚ ਡਰੋਅ ਕੀਤਾ ਸੀਗਾ ਇੰਗਲੈਂਡ ਦੇ ਨਾਲ, ਅਤੇ ਉਦੋਂ ਸਾਨੂੰ ਆਪਣੇ ਆਪ 'ਤੇ ਮਤਲਬ ਭਰੋਸਾ ਟੀਮ ਦੇ ਉੱਤੇ ਲੱਗ ਰਿਹਾ ਸੀ ਕਿ ਹਾਂ ਅਸੀਂ ਜਿੱਤਾਂਗੇ, ਕਿਉਂਕਿ ਅਸੀਂ ਇੱਕ ਮੈਨ ਦੇ ਨਾਲ ਡਾਊਨ ਦੇ ਨਾਲ ਅਸੀਂ 42 ਮਿੰਟ ਕੱਢੇ, ਸਾਡੇ ਲਈ ਹਿਸਟਰੀ ਮਤਲਬ ਉਹ ਬਣੀ ਆ, ਬਹੁਤ ਵੱਡੀ ਗੱਲ ਹੈ।
ਓਲੰਪੀਅਨ ਸੁਖਜੀਤ ਸਿੰਘ ਨੇ ਇਸ ਵਾਰ ਪੈਰਿਸ ਦੇ ਵਿੱਚ ਉਹ ਕਰਕੇ ਦਿਖਾਇਆ ਕਿ ਜੋ ਪਿਛਲੇ ਇਤਿਹਾਸ ਤੋਂ ਨਹੀਂ ਸੀ ਹੋ ਸਕਿਆ। ਬਹੁਤ ਸਾਰੇ ਪਲੇਅਰਾਂ ਦੇ ਵਿੱਚੋਂ ਸੁਖਜੀਤ ਸਿੰਘ ਉੱਭਰ ਕੇ ਨਿਕਲ ਕੇ ਆਇਆ। ਪਹਿਲੀ ਵਾਰ ਇਹਨਾਂ ਨੇ ਓਲੰਪਿਕਸ ਖੇਡੀ, ਪਰ ਇਹਨਾਂ ਦੀ ਜ਼ਿੰਦਗੀ ਇੰਨੀ ਸੰਘਰਸ਼ਮਈ ਰਹੀ ਹੈ ਕਿ ਅੱਜ ਤੁਸੀਂ ਇਸ ਕਹਾਣੀ ਨੂੰ ਸੁਣੋਗੇ ਤਾਂ ਤੁਸੀਂ ਆਪਣੇ ਦੁੱਖ ਦਰਦ, ਆਪਣੀ ਸੰਘਰਸ਼ ਨੂੰ ਬਹੁਤ ਛੋਟਾ ਸਮਝੋਗੇ। ਸੁਖਜੀਤ ਅਤੇ ਉਹਨਾਂ ਦੇ ਫਾਦਰ ਮੇਰੇ ਨਾਲ ਨੇ। ਇਹਨਾਂ ਦੇ ਫਾਦਰ ਪੰਜਾਬ ਪੁਲਿਸ ਦੇ ਵਿੱਚ ਨੇ, ਤਾਂ ਬੜੇ ਹੰਬਲ ਇਨਸਾਨ ਨੇ। ਤਾਂ ਇਹਨਾਂ ਦੇ ਬੇਟੇ ਨੇ ਅੱਜ ਪੂਰੀ ਦੁਨੀਆ ਦੇ ਵਿੱਚ ਇਹਨਾਂ ਦਾ, ਜਲੰਧਰ ਦਾ, ਪੰਜਾਬ ਦਾ, ਭਾਰਤ ਦਾ ਨਾਮ ਰੌਸ਼ਨ ਕੀਤਾ। ਸੁਖਜੀਤ ਦੇ ਨਾਲ ਗੱਲਬਾਤ ਕਰਦੇ ਹਾਂ। ਸੁਖਜੀਤ ਬਾਈ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਤੁਸੀਂ ਓਲੰਪਿਕਸ ਦੇ ਵਿੱਚ ਉਹ ਕਰਕੇ ਦਿਖਾਇਆ ਕਿ ਜੋ ਵੱਡੇ ਵੱਡੇ ਪਲੇਅਰਾਂ ਤੋਂ ਨਹੀਂ ਹੋਇਆ। ਬਹੁਤ-ਬਹੁਤ ਮੁਬਾਰਕਾਂ।
Thank you ਭਾਅ ਜੀ।
ਜਦੋਂ ਸਿਲੈਕਸ਼ਨ ਹੋਈ ਤੁਹਾਡੀ ਓਲੰਪਿਕਸ ਵਾਸਤੇ, ਤਾਂ ਉਦੋਂ ਜਿਹੜੇ ਪਿੱਛੇ ਸੰਘਰਸ਼ ਕੀਤੇ ਸੀਗੇ, ਜੋ ਘਾਲਣਾ ਘਲੀ ਸੀਗੀ, ਤਾਂ ਉਹ ਚੀਜ਼ਾਂ ਦਾ ਆਰਾਮ ਤਾਂ ਤੁਹਾਨੂੰ ਮਿਲ ਗਿਆ ਹੋਊਗਾ ਕਿ ਸ਼ੁਕਰ ਹੈ ਵੀ ਹੁਣ ਸਿਲੈਕਸ਼ਨ ਹੋਈ ਹੈ ਟੀਮ ਦੇ ਵਿੱਚ।
ਬਿਲਕੁਲ ਭਾਅ ਜੀ, ਉਦੋਂ ਪਰਮਾਤਮਾ ਦਾ ਮੈਂ ਸ਼ੁਕਰ ਕੀਤਾ ਕਿ ਮੇਰੀ ਜੋ ਮੈਂ ਸੋਚਿਆ ਸੀਗਾ, ਸ਼ੁਰੂ ਤੋਂ ਧਾਰਿਆ ਸੀਗਾ, ਜਿਹਦੇ ਕਰਕੇ ਮੈਂ ਇੰਨੀ ਮਿਹਨਤ ਕੀਤੀ, ਸਟਰਗਲ ਕੀਤਾ ਆਪਣੀ ਲਾਈਫ 'ਚ, ਅਤੇ ਉਹ ਅੱਜ ਪਰਮਾਤਮਾ ਨੇ ਮੇਰੀ ਸੁਣੀ ਜਦੋਂ ਮੇਰਾ ਓਲੰਪਿਕ ਟੀਮ ਦੇ ਵਿੱਚ ਮੇਰਾ ਨਾਮ ਆਇਆ ਸੀਗਾ।
2018 ਦੇ ਵਿੱਚ ਤੁਹਾਡੇ ਬਹੁਤ ਮੇਜਰ ਇੰਜਰੀ ਹੋ ਗਈ ਸੀਗੀ ਵੀ ਇੱਕ ਹਿਸਾਬ ਨਾਲ ਵੀਲ ਚੇਅਰ 'ਤੇ ਤੁਹਾਨੂੰ ਆਉਣਾ ਪੈ ਗਿਆ ਸੀਗਾ। ਉਹ ਪਲ ਕੀ ਸੀਗੇ, ਕਿਵੇਂ ਇੰਜਰੀ ਕਿਵੇਂ ਹੋਈ ਸੀ ਤੁਹਾਡੇ?
ਉਦੋਂ ਭਾਅ ਜੀ ਨੈਸ਼ਨਲ ਟੀਮ ਦੇ ਵਿੱਚ ਮੇਰੀ ਸਿਲੈਕਸ਼ਨ ਹੋਈ ਸੀਗੀ 2018 ਦੇ ਵਿੱਚ ਸੀਨੀਅਰ ਦੇ ਵਿੱਚ, ਅਤੇ ਜਦੋਂ ਕੈਂਪ ਸਟਾਰਟ ਹੋਇਆ ਸੀਗਾ, ਹਫ਼ਤਾ ਕੁ ਹਾਲੇ ਬੀਤਿਆ ਸੀਗਾ ਅਤੇ ਮੇਰੇ ਗਲੂਟਸ ਟਾਈਟ ਹੋ ਗਏ ਸੀਗੇ ਜਿਹੜੀ ਬੈਕ ਸਾਈਡ। ਅਤੇ ਫਿਰ ਜਿਹੜਾ ਫਿਜ਼ੀਓ ਸੀਗਾ ਉਹ ਆਸਟ੍ਰੇਲੀਆ ਦਾ ਸੀਗਾ, ਜਿਹੜਾ ਨਾਲ ਟੀਮ ਦੇ ਹੈਗਾ ਸੀਗਾ, ਅਤੇ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਮੇਰੇ ਮਤਲਬ ਮੇਰੇ ਦਰਦ ਹੋ ਰਹੀ ਆ, ਅਤੇ ਉਹਨਾਂ ਨੇ ਕਿਹਾ ਕਿ ਮਤਲਬ ਇਹ ਮਸਲ ਟਾਈਟ ਹੋ ਗਏ ਆ ਅਤੇ ਇਹਦਾ ਟਰੀਟਮੈਂਟ ਕਰਨਾ ਪੈਣਾ, ਮਤਲਬ ਨੀਡਲ ਹੁੰਦੀ ਆ ਬਈ, ਨੀਡਲ ਕਰਨੀ ਪੈਣੀ ਆ। ਉਹਨੇ ਭਾਅ ਜੀ ਜਦੋਂ ਨੀਡਲ ਕੀਤੀ ਮੇਰੇ, ਉਹ ਸੀਗੀ ਜਿਹੜੀ ਨੀਡਲ ਉਹ ਜ਼ਿਆਦਾ ਡੀਪ ਲਾ ਤੀ ਮੇਰੇ ਗਲੂਟਸ ਦੇ, ਅਤੇ ਜਿਹਦੇ ਕਰਕੇ ਭਾਅ ਜੀ ਮੇਰੀ ਸੱਜੀ ਲੱਤ ਬਿਲਕੁਲ ਹੀ ਕੰਮ ਕਰਨਾ ਬੰਦ ਕਰ ਗਈ ਸੀਗੀ। ਹਾਂਜੀ।
ਮਤਲਬ ਲੱਤ 'ਤੇ ਭਾਰ ਨਹੀਂ ਸੀ ਪੈਂਦਾ ਉਦੋਂ?
ਭਾਅ ਜੀ ਇੰਨੀ ਕੁ ਜ਼ਿਆਦਾ ਦਰਦ ਸੀਗੀ, ਉਹ ਜਾਂ ਮੈਨੂੰ ਪਤਾ ਸੀਗਾ ਜਾਂ ਉਸ ਪਰਮਾਤਮਾ ਨੂੰ ਪਤਾ ਕਿ ਉਹ ਦੌਰ ਦੇ ਵਿੱਚ ਮੈਂ ਕਿੱਦਾਂ ਗੁਜ਼ਰ ਰਿਹਾ ਸੀਗਾ। ਮਤਲਬ ਨਾ ਮੇਰੇ ਤੋਂ ਉੱਠਿਆ ਜਾਂਦਾ ਸੀਗਾ ਬੈੱਡ ਤੋਂ, ਅਤੇ ਮਤਲਬ ਕੋਈ ਵੀ ਚੀਜ਼ ਸੀਗੀ ਅਤੇ ਮੈਂ ਬੈੱਡ 'ਤੇ ਹੀ ਜ਼ਿਆਦਾ ਹੁੰਦਾ ਸੀਗਾ।
ਤੁਸੀਂ ਦੱਸ ਰਹੇ ਸੀ ਕਿ ਵਾਸ਼ਰੂਮ ਵੀ ਜਾਣਾ ਤਾਂ ਕਿਸੇ ਦੀ ਸਹਾਇਤਾ ਲੈ ਕੇ ਜਾਣਾ ਪੈਂਦਾ ਸੀਗਾ।
ਹਾਂਜੀ ਹਾਂਜੀ ਭਾਈ, ਮੇਰੇ ਸੀਨੀਅਰ ਸੀਗੇ ਆਪਣੇ ਗਗਨਦੀਪ ਗੱਗੀ ਭਾਅ ਜੀ, ਅਤੇ ਉਹਨਾਂ ਨੇ ਮੇਰਾ ਉਦੋਂ ਜਿਹੜਾ ਮੇਰਾ ਟਾਈਮ ਸੀਗਾ ਮਤਲਬ ਉਹਦੇ ਵਿੱਚ ਮੇਰਾ ਬਹੁਤ ਸਾਥ ਦਿੱਤਾ ਸੀਗਾ। ਮਤਲਬ ਜੇ ਮੈਨੂੰ ਰੋਟੀ ਖਵਾਉਣੀ ਉਹਨਾਂ ਨੇ ਖਵਾਉਣੀ, ਵਾਸ਼ਰੂਮ ਜਾਣਾ ਉਹਨਾਂ ਨੇ ਮੈਨੂੰ ਲੈ ਕੇ ਜਾਣਾ।
ਤਾਂ ਇੱਕ ਵਾਰੀ ਤਾਂ ਦਿਲ ਟੁੱਟ ਗਿਆ ਹੋਊਗਾ ਕਿ 2018 ਦੇ ਵਿੱਚ ਸੀਨੀਅਰ ਟੀਮ ਦੇ ਵਿੱਚ ਸਿਲੈਕਸ਼ਨ ਹੋਈ, ਬੜੀਆਂ ਉਮੀਦਾਂ ਹੁੰਦੀਆਂ ਨੇ, ਬੜਾ ਕੁਝ ਸੋਚ ਕੇ ਤੁਸੀਂ ਗਏ ਹੋਵੋਗੇ, ਤਾਂ ਇੱਕ ਵਾਰੀ ਤਾਂ ਦਿਲ ਟੁੱਟ ਗਿਆ ਹੋਊਗਾ ਉਦੋਂ।
ਬਿਲਕੁਲ ਭਾਅ ਜੀ, ਉਦੋਂ ਜਦੋਂ ਮੇਰੇ ਮਤਲਬ ਇੰਜਰੀ ਮਤਲਬ ਆਈ ਸੀਗੀ, ਜਦੋਂ ਮਤਲਬ ਮੈਂ ਬਿਲਕੁਲ ਹੀ ਬਲੈਂਕ ਹੋ ਗਿਆ ਸੀਗਾ। ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਸੀਗਾ ਕਿ ਮੇਰੇ ਨਾਲ ਹੋ ਕੀ ਰਿਹਾ ਵਾ। ਮੈਂ ਘਰੇ ਫੋਨ ਕਰਾਂ, ਮੇਰੇ ਘਰਦਿਆਂ ਦੇ ਸਾਹਮਣੇ ਮੈਂ ਰੋਵਾਂ ਕਿ ਮੈਂ ਇੰਨਾ ਕੁਝ ਸੋਚ ਕੇ ਬੈਠਾ ਸੀਗਾ, ਮੇਰੇ ਡੈਡੀ ਜੀ ਨੇ ਮੇਰੇ ਪਿੱਛੇ ਇੰਨੀ ਮਿਹਨਤ ਕੀਤੀ ਆ ਅਤੇ ਮੈਨੂੰ ਆਹ ਚੀਜ਼ ਦੇ ਨਾਲ ਸਾਹਮਣਾ ਕਰਨਾ ਪੈ ਰਿਹਾ ਵਾ। ਹਾਂਜੀ।
ਤਾਂ ਫਿਰ ਵਾਪਸ ਆਉਣਾ ਪਿਆ ਸੀਗਾ ਕਿ ਜਾਂ ਉੱਥੇ ਟਰੀਟਮੈਂਟ ਕਰਾਇਆ ਤੁਸੀਂ?
ਉੱਥੇ 3 ਮਹੀਨੇ ਉੱਥੇ ਰਿਹਾ ਸੀਗਾ ਭਾਅ ਜੀ, ਜਦੋਂ ਜਦੋਂ ਤੱਕ ਕੈਂਪ ਕੰਟੀਨਿਊ ਸੀਗਾ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਰੈਸਟ ਦਿੱਤੀ, ਫਿਰ ਮਤਲਬ ਇੱਥੇ ਅੰਮ੍ਰਿਤਸਰ ਏਅਰਪੋਰਟ 'ਤੇ ਆਇਆ ਸੀਗਾ ਸਾਰੀ ਟੀਮ, ਮਤਲਬ ਅਸੀਂ ਜਿੰਨੇ ਵੀ ਸੀਗੇ ਪੰਜਾਬ ਦੇ ਮੁੰਡੇ, ਅਤੇ ਫਿਰ ਮੇਰੇ ਡੈਡੀ ਜੀ ਮੈਨੂੰ ਲੈਣ ਆਏ ਸੀਗੇ ਅੰਮ੍ਰਿਤਸਰ।
ਫਿਰ ਉਦੋਂ ਚੱਲ ਕੇ ਆਏ ਸੀਗੇ ਕਿ ਜਾਂ ਵੀਲ ਚੇਅਰ ਤੇ ਆਏ ਸੀ?
ਵੀਲ ਚੇਅਰ 'ਤੇ ਹੀ ਆਇਆ ਸੀਗਾ ਉਦੋਂ ਇੰਜਰੀ, ਕਿਉਂਕਿ ਉਦੋਂ ਵੀ ਮੇਰੇ ਤੋਂ ਚੱਲਿਆ ਨਹੀਂ ਜਾ ਰਿਹਾ ਸੀਗਾ। ਹਾਂਜੀ।
ਤਾਂ ਅਜੀਤ ਸਿੰਘ ਸਾਡੇ ਨਾਲ ਨੇ, ਸੁਖਜੀਤ ਦੇ ਫਾਦਰ। ਤਾਂ ਜਦੋਂ ਤੁਸੀਂ ਇਹਨਾਂ ਨੂੰ ਏਅਰਪੋਰਟ ਤੋਂ ਲੈਣ ਗਏ, ਵੈਸੇ ਤਾਂ ਜਦੋਂ ਚੜਾਉਣ ਗਏ ਹੋਵੋਗੇ ਬੜਾ ਉਤਸ਼ਾਹ ਹੋਊਗਾ ਤੁਹਾਡੇ ਵੀ ਮਨ 'ਚ ਕਿ ਬੇਟਾ ਵੱਡੀ ਟੀਮ ਦੇ ਵਿੱਚ ਖੇਡਣ ਲੱਗਿਆ, ਤਾਂ ਜਦੋਂ ਲੈਣ ਗਏ ਸੀਗੇ ਵੀਲ ਚੇਅਰ ਤੇ ਦੇਖਿਆ ਤਾਂ ਉਦੋਂ ਕੀ ਸੀਗਾ ਮਨ ਦੇ ਵਿੱਚ?
ਜਦੋਂ ਇਹਦੀ ਕੈਂਪ ਵਿੱਚ ਸਿਲੈਕਸ਼ਨ ਹੋਈ ਸੀ 2018 ਦੇ ਵਿੱਚ, ਉਦੋਂ ਤੋਂ ਮਨ ਇੰਨਾ ਬਾਗੋ ਬਾਗ ਸੀਗਾ, ਇੰਨੀ ਖੁਸ਼ੀ ਸੀ ਕਿ ਅੱਜ ਸੁਖਜੀਤ ਜਿਹੜਾ ਵਾ ਨੈਸ਼ਨਲ ਕੈਂਪ ਦੇ ਵਿੱਚ ਚੁਣਿਆ ਗਿਆ ਹੈ। ਅਤੇ ਜਦੋਂ ਇਹ ਫਿਰ ਉੱਥੇ ਇਹਦੇ ਇੰਜਰੀ ਆ ਗਈ, ਜਦੋਂ ਇਸ ਦੌਰ ਦੇ ਵਿੱਚ ਜਦੋਂ ਗੁਜ਼ਰਿਆ ਸੀਗਾ, ਜਦੋਂ ਕੈਂਪ ਤੋਂ ਉੱਥੋਂ ਇਹਨਾਂ ਨੂੰ ਛੁੱਟੀਆਂ ਹੋਈਆਂ ਅਤੇ ਵਾਪਸ ਮੈਂ ਪਹਿਲਾਂ ਹੀ ਏਅਰਪੋਰਟ 'ਤੇ ਪਹੁੰਚ ਗਿਆ ਸੀ ਅੰਮ੍ਰਿਤਸਰ, ਅਤੇ ਮੈਂ ਸਰ ਦੇਖ ਰਿਹਾ ਸੀਗਾ ਵੀ ਸੁਖਜੀਤ ਕਿੱਥੇ ਗਾ ਰਹੇ ਨੇ। ਅਤੇ ਜਦੋਂ ਉਹ ਟੀਮ ਸਾਰੀ ਤੁਰ ਕੇ ਆ ਰਹੀ ਸੀ ਅੰਦਰੋਂ, ਅਤੇ ਸੁਖਜੀਤ ਉਹਨਾਂ ਦੇ ਅੱਗੇ ਵੀਲ ਚੇਅਰ 'ਤੇ ਆ ਰਿਹਾ ਸੀਗਾ, ਅਤੇ ਮੈਂ ਦੇਖ ਕੇ ਸੁਖਜੀਤ ਨੂੰ ਪਹਿਲਾਂ ਮਤਲਬ ਕਿ ਜਿੱਦਾਂ ਮਨ ਮੇਰਾ ਭਾਵੁਕ ਹੋ ਗਿਆ। ਅਤੇ ਫਿਰ ਮੈਂ ਨਾ ਬੜਾ ਮਤਲਬ ਕਿ ਆਪਣਾ ਦਿਲ ਜਿਹੜਾ ਨਾ ਥੰਮ ਕੇ ਮੈਂ ਸੁਖਜੀਤ ਦੇ ਕੋਲ ਗਿਆ। ਇਹ ਵੀ ਥੋੜ੍ਹਾ ਜਿਹਾ ਅੱਖਾਂ 'ਚ ਅੱਥਰੂ ਲੈ ਆਇਆ। ਮੈਂ ਕਿਹਾ ਬੇਟਾ ਨਹੀਂ, ਮੈਂ ਕਿਹਾ ਵੀ ਦਿਲ ਨਹੀਂ ਛੱਡਣਾ, ਮੈਂ ਕਿਹਾ ਜਿਹੜੇ ਸ਼ੇਰ ਹੁੰਦੇ ਨੇ ਉਹ ਦਿਲ ਨਹੀਂ ਕਦੀ ਵੀ ਛੱਡਦੇ, ਤੂੰ ਦੁਬਾਰਾ ਉੱਥੇ ਜਾਣਾ। ਉਦੋਂ ਹੀ ਸੁਖਜੀਤ ਦੇ ਨਾਲ ਇਹ ਗੱਲ ਹੋਈ ਸੀ ਵੀ ਤੂੰ ਦੁਬਾਰਾ ਉੱਥੇ ਹੀ ਜਾਣਾ ਨੈਸ਼ਨਲ ਕੈਂਪ ਦੇ ਵਿੱਚ, ਔਰ ਦੁਨੀਆ ਦੇ ਵਿੱਚ ਤੂੰ ਨਾਮ ਰੋਸ਼ਨ ਕਰਨਾ, ਭਾਰਤ ਦਾ ਨਾਮ ਰੋਸ਼ਨ ਕਰਨਾ। ਫਿਰ ਮੈਂ ਸੁਖਜੀਤ ਨੂੰ ਗੱਡੀ ਦੇ ਵਿੱਚ ਬਿਠਾਇਆ, ਬਿਠਾ ਕੇ ਅਤੇ ਫਿਰ ਮੈਂ ਇੱਥੇ ਜਦੋਂ ਜਲੰਧਰ ਲੈ ਕੇ ਆਇਆ, ਅਤੇ ਇਹਦੇ 'ਤੇ ਫਿਰ ਮੈਂ ਜਿੰਨਾ ਟਾਈਮ ਦਿੱਤਾ ਨਾ ਸਾਰਾ ਆਪਣੀ ਡਿਊਟੀ ਦੇ ਦੌਰਾਨ ਟਾਈਮ ਕੱਢ ਕੇ ਸੁਖਜੀਤ ਦੀ ਮਾਲਿਸ਼ ਕਰਨੀ, ਡਾਕਟਰ ਸਾਹਿਬ ਦੀ ਮੈਂ ਸਲਾਹ ਲੈਣੀ। ਅਤੇ ਹੌਲੀ ਹੌਲੀ ਫਿਰ ਜਦੋਂ ਮੈਨੂੰ ਥੋੜ੍ਹੀ ਜਿਹੀ ਇਹਨੇ ਤੁਰਨਾ ਥੋੜ੍ਹਾ ਜਿਹਾ ਸਟਾਰਟ ਕੀਤਾ ਤਾਂ ਮੈਨੂੰ ਭਰੋਸਾ ਹੋ ਗਿਆ, ਮੈਂ ਕਿਹਾ ਵੀ ਹੁਣ ਸੁਖਜੀਤ ਕੁਛ ਨਾ ਕੁਛ ਜ਼ਰੂਰ ਮਤਲਬ ਕਿ ਕਰੇਗਾ।
ਅੱਛਾ, ਉਦੋਂ ਉਸ ਦੌਰਾਨ ਸੁਖਜੀਤ ਨੇ ਮਨ ਤਾਂ ਨਹੀਂ ਢਾਇਆ, ਦਿਲ ਤਾਂ ਨਹੀਂ ਛੋਟਾ ਕੀਤਾ ਕਿ ਇਹ ਇੰਨਾ ਕੁਝ ਹੋ ਗਿਆ? ਕਿਉਂਕਿ ਜਦੋਂ ਬੰਦਾ ਪੀਕ ਤੋਂ ਮੁੜਦਾ ਤਾਂ ਫਿਰ ਜਦੋਂ ਮੁੜਦਾ ਬਹੁਤ ਔਖਾ ਲੱਗਦਾ ਉਦੋਂ ਸਮਾਂ। ਇੱਕ ਵਾਰੀ ਤਾਂ ਬਹੁਤ ਔਖਾ ਹੋ ਗਿਆ ਹੋਊਗਾ, ਸਾਰਿਆਂ ਲਈ ਹੋਊਗਾ, ਚਲੋ ਤੁਹਾਡੀ ਹਿੰਮਤ ਨਾਲ ਫੇਰ ਉੱਠਿਆ, ਪਰ ਇੱਕ ਵਾਰੀ ਉਦੋਂ ਦਿਲ ਤਾਂ ਨਹੀਂ ਛੱਡਿਆ ਇਹਨਾਂ?
ਇਹ ਨਹੀਂ, ਦਿਲ ਤੇ ਮੈਂ ਛੱਡਣ ਨਹੀਂ ਦਿੱਤਾ, ਕਿਉਂਕਿ ਮੈਂ ਆਪਣਾ ਬੜਾ ਦਿਲ, ਮੈਨੂੰ ਪਤਾ ਸੀਗਾ ਵੀ ਇਹ ਮੁਸ਼ਕਲ ਆ ਗਈ ਆ, ਲੇਕਿਨ ਮੈਂ ਆਪਣਾ ਦਿਲ ਬੜਾ ਮਜ਼ਬੂਤ ਕਰ ਬੈਠਾ ਸੀਗਾ। ਮੈਂ ਕਿਹਾ ਵੀ ਸੁਖਜੀਤ ਨੂੰ ਡੋਲਣ ਨਹੀਂ ਦੇਣਾ। ਅਤੇ ਇੱਥੇ ਵੀ ਆ ਕੇ ਮਤਲਬ ਕਿ ਇਹਦੀ ਜਦੋਂ ਮੈਂ ਮਾਲਿਸ਼ ਕਰਿਆ ਕਰਨੀ ਸਵੇਰੇ ਸ਼ਾਮ, ਬਹੁਤ ਟਾਈਮ ਮੈਂ ਦਿੱਤਾ। ਮੇਰੇ 'ਚ ਇੱਕ ਇਹੋ ਸੀਗਾ ਵੀ ਸੁਖਜੀਤ ਨੂੰ ਫਿਰ ਮਤਲਬ ਕਿ ਨੈਸ਼ਨਲ ਕੈਂਪ ਦੇ ਵਿੱਚ ਭੇਜਣਾ। ਅਤੇ ਮੈਂ ਇਹੋ ਹੀ ਕਿਹਾ ਸੀ, ਮੈਂ ਕਿਹਾ ਬੇਟਾ ਤੇਰਾ ਉੱਥੇ ਲਿਖਿਆ ਜੇ, ਤੂੰ ਜਾਵੇਂਗਾ ਇੱਕ ਦਿਨ ਔਰ ਜਾਵੇਂਗਾ ਔਰ ਤੂੰ ਦੁਨੀਆ ਦੇ ਵਿੱਚ ਨਾਮ ਵੀ ਰੋਸ਼ਨ ਕਰੇਗਾ ਔਰ ਭਾਰਤ ਲਈ ਤੂੰ ਮੈਡਲ ਵੀ ਲੈ ਕੇ ਆਵੇਂਗਾ। ਅਤੇ ਅੱਜ ਜਿਹੜੀ ਆ ਉਹ ਮੈਨੂੰ ਜਿਹੜੀ ਬੜੀ ਖੁਸ਼ੀ ਉੱਦਣ ਦੀ ਆ ਜਿੱਦਣ ਦੇ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਸੁਖਜੀਤ ਔਰ ਸਾਰੀ ਭਾਰਤੀ ਹਾਕੀ ਟੀਮ ਨੇ ਜਿਹੜਾ ਦੁਨੀਆ ਦੇ ਵਿੱਚ ਭਾਰਤ ਦਾ ਨਾਮ ਰੋਸ਼ਨ ਕੀਤਾ, ਅਤੇ ਉੱਦਣ ਦੀ ਖੁਸ਼ੀ ਜਿਹੜੀ ਆ ਉਹ ਅੰਦਰੋਂ ਅੰਦਰੀ ਬੜੇ ਬਹੁਤ ਵਧੀਆ ਮਨਾ ਰਹੇ ਆ।
ਉਹ ਫਿਰ ਸਾਰਾ ਸੰਘਰਸ਼ ਤੁਹਾਨੂੰ ਫਿਰ ਮੱਠਾ ਲੱਗਣ ਲੱਗ ਗਿਆ ਜਦੋਂ ਬ੍ਰੌਂਜ਼ ਮੈਡਲ ਗਲ 'ਚ ਪੈ ਗਿਆ। ਇਹ ਤੁਹਾਡੀਆਂ ਮਾਲਸ਼ਾਂ ਸਦਕਾ ਹੀ ਫਿਰ ਮੈਨੂੰ ਲੱਗਦਾ ਵੀ ਉੱਠ ਕੇ ਸੁਖਜੀਤ ਨੇ ਉੱਤੇ ਪੈਰਿਸ ਦੇ ਵਿੱਚ ਅੱਤ ਕਰਵਾਈ। ਤਾਂ ਸੁਖਜੀਤ ਫਿਰ ਪੈਰਾਂ ਤੇ ਕਦੋਂ ਆਏ, ਕਿਹੜੇ ਸਮੇਂ, ਕਿੰਨਾ ਕੁ ਸਮਾਂ ਲੱਗ ਗਿਆ ਫਿਰ ਪੈਰਾਂ ਤੇ ਆਉਣ ਨੂੰ?
ਮੈਨੂੰ 7-8 ਮਹੀਨੇ ਲੱਗ ਗਏ ਸੀਗੇ ਗਰਾਊਂਡ ਦੇ ਵਿੱਚ ਪ੍ਰੋਪਰ ਰਨਿੰਗ ਕਰਨ ਲਈ। ਹਾਂਜੀ, ਮਤਲਬ 7-8 ਮਹੀਨੇ ਲੱਗ ਗਏ ਸੀਗੇ ਗਰਾਊਂਡ ਦੇ ਵਿੱਚ।
ਫਿਰ ਜਿਵੇਂ 7-8 ਮਹੀਨੇ ਖੈਰ ਇਹ ਪਿੱਛੇ ਹੀ ਪੈ ਜਾਂਦਾ ਪਲੇਅਰ ਬਹੁਤ ਵੀ ਪ੍ਰੈਕਟਿਸ ਕਰਨੀ, ਉਹਨੂੰ ਫਿਰ ਕਵਰ ਅਪ ਕਿੱਦਾਂ ਕੀਤਾ, ਫਿਰ ਨੈਸ਼ਨਲ ਕੈਂਪ 'ਚ ਕਿੱਦਾਂ ਪਹੁੰਚੇ, ਮਿਹਨਤ ਕਿਵੇਂ ਫਿਰ ਤੁਸੀਂ ਜਾਰੀ ਰੱਖੀ ਆਪਣੀ?
ਕਿਉਂਕਿ ਮਤਲਬ ਮੈਂ ਸ਼ੁਰੂ ਤੋਂ ਮੈਂਟਲੀ ਸਟਰੋਂਗ, ਮੇਰੇ ਘਰਦਿਆਂ ਨੇ ਹੱਲਾਸ਼ੇਰੀ ਮੈਨੂੰ ਬਹੁਤ ਜ਼ਿਆਦਾ ਅਤੇ ਮੈਨੂੰ ਇਹਨਾਂ ਨੇ ਕਦੇ ਵੀ ਡੋਲਣ ਨਹੀਂ ਦਿੱਤਾ ਹੈਗਾ। ਅਤੇ ਮੈਂ ਵੈਸੇ ਵੀ ਮੇਰਾ ਇੱਕ ਅੰਦਰੋਂ ਮੇਰੇ ਇਹ ਹੁੰਦਾ ਕਿ ਮੈਂ ਆਪਣੀ ਯਾਰ ਮਿਹਨਤ ਕਰਾਂ, ਭਲੇ ਮੈਂ ਇੱਥੇ ਇਕੱਲਾ ਮੈਂ ਆਉਂਦਾ ਵੀ ਹਾਂ ਇੱਥੇ, ਜਦੋਂ ਮੈਂ ਕੈਂਪ ਤੋਂ ਆਫ ਵੀ ਹੁੰਦਾ ਅਤੇ ਮੈਨੂੰ ਕਿਸੇ ਨਾਲ ਕੋਈ ਇੰਨਾ ਜ਼ਿਆਦਾ ਮਤਲਬ ਨਹੀਂ, ਮੈਨੂੰ ਆਪਣੀ ਮਿਹਨਤ ਨਾਲ ਆ, ਕਿਉਂਕਿ ਮੈਂ ਆਪਣਾ ਇੱਕ ਸ਼ੁਰੂ ਤੋਂ ਟੀਚਾ ਮਿੱਥਿਆ ਹੋਇਆ ਸੀਗਾ ਅਤੇ ਕਿ ਮੈਂ ਉਹ ਹਾਸਲ ਕਰਨਾ ਵਾ। ਹਾਂਜੀ।
ਉਸ ਤੋਂ ਬਾਅਦ ਜਦੋਂ ਫਿਰ ਪੈਰਾਂ 'ਤੇ ਹੋ ਕੇ ਨੈਸ਼ਨਲ ਕੈਂਪ 'ਚ ਗਏ, ਜਦੋਂ ਟੀਮ ਦੇ ਵਿੱਚ ਸਿਲੈਕਸ਼ਨ ਹੋਇਆ ਕਿ ਤੁਸੀਂ ਓਲੰਪਿਕਸ ਖੇਡਣਾ, ਤਾਂ ਫਿਰ ਉਦੋਂ ਚੀਜ਼ਾਂ ਯਾਦ ਆਈਆਂ ਕਿ ਪਿਤਾ ਨੇ ਮਾਲਸ਼ਾਂ ਕਰ ਕਰਕੇ ਇੱਥੋਂ ਤੱਕ ਪਹੁੰਚਾ ਤਾ?
ਬਿਲਕੁਲ ਜੀ ਬਿਲਕੁਲ। ਹੁਣ ਵੀ ਮਤਲਬ ਮੈਂ ਆਪਣਾ ਪੁਰਾਣਾ ਸਮਾਂ ਜਿਹੜਾ ਵੀ ਮੇਰੇ 'ਤੇ ਮਤਲਬ ਬੀਤਿਆ ਸੀਗਾ, ਉਹ ਮੈਂ ਹਮੇਸ਼ਾ ਹੀ ਆਪਣੇ ਯਾਦ ਕਰਕੇ ਚੱਲਦਾ ਵਾਂ। ਹਾਂਜੀ, ਅਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਸੀਗੀ ਜਦੋਂ ਮੇਰਾ ਟੀਮ ਦੇ ਵਿੱਚ ਨਾਮ ਅਨਾਊਂਸ ਕੀਤਾ ਸੀਗਾ। ਮੈਂ ਪਹਿਲਾ ਫੋਨ ਹੀ ਮੈਂ ਆਪਣੇ ਡੈਡੀ ਜੀ ਨੂੰ ਕੀਤਾ ਸੀਗਾ।
ਅੱਛਾ,
ਹਾਂਜੀ, ਕਿ ਮੇਰਾ ਟੀਮ ਦੇ ਵਿੱਚ ਨਾਮ ਆ ਗਿਆ।
ਉਦੋਂ ਫਿਰ ਕੀ ਪਲ ਸੀਗਾ ਜੀ, ਕਿ ਕਿਹੋ ਜਿਹੀ ਮੂਮੈਂਟ ਸੀ ਜਦੋਂ ਫੋਨ ਕੀਤਾ ਵੀ ਹੋ ਗਿਆ ਕੰਮ, ਬਣ ਗਿਆ ਹੁਣ?
ਮੈਂ ਤੁਹਾਨੂੰ ਸੱਚਾਈ ਦੱਸਦਾ, ਪਰਮਾਤਮਾ ਜਾਣਦਾ, ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ, ਮੈਂ ਸੁਖਜੀਤ ਨੂੰ 5 ਦਿਨ ਪਹਿਲਾਂ, ਮਤਲਬ ਕਿ ਮੇਰੀ ਪਹਿਲਾਂ ਵੀ ਗੱਲ ਹੋਈ ਸੀ 5-6 ਦਿਨ ਪਹਿਲਾਂ, ਅਤੇ ਕਹਿੰਦੇ, ਡੈਡੀ ਜੀ, ਸਾਡੀ ਟੀਮ ਜਿਹੜੀ ਆ ਇੰਨੀ ਤਰੀਕ ਨੂੰ ਅਨਾਊਂਸ ਹੋ ਜਾਣੀ ਆ। ਮੈਂ ਕਿਹਾ ਵੀ ਤੈਨੂੰ ਪਹਿਲਾਂ ਹੀ ਮੁਬਾਰਕਾਂ ਦੇ ਦਿੰਦੇ ਆ। ਦੇਖੋ, ਕੌਨਫੀਡੈਂਸ ਦੀ ਗੱਲ ਹੁੰਦੀ ਆ, ਵਿਸ਼ਵਾਸ ਦੀ ਗੱਲ ਹੁੰਦੀ। ਮੈਨੂੰ ਆਪਣੇ ਪੁੱਤਰ 'ਤੇ ਇੰਨਾ ਭਰੋਸਾ ਸੀਗਾ ਕਿ ਇਹ ਓਲੰਪਿਕ ਦੀ ਟੀਮ ਦੇ ਵਿੱਚ ਇਹ ਪਲੇਇੰਗ ਜਿਹੜੀ ਆਪਣੀ ਜਗ੍ਹਾ ਬਣਾਵੇਗਾ। ਔਰ ਮੈਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਪਹਿਲਾਂ ਹੋ ਲੈਣ ਦਿਓ। ਮੈਂ ਕਿਹਾ ਬੇਟਾ ਹੋ ਗਿਆ।
ਹੋ ਗਿਆ।
ਇੰਨਾ ਸਤਿਗੁਰੂ 'ਤੇ ਭਰੋਸਾ ਸੀਗਾ। ਅਤੇ ਉਹ ਜਿਸ ਦਿਨ ਟੀਮ ਅਨਾਊਂਸ ਹੋਈ ਅਤੇ ਮੈਨੂੰ ਸੁਖਜੀਤ ਦਾ ਫੋਨ ਆਇਆ, ਕਹਿੰਦੇ ਡੈਡੀ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅਤੇ ਜਦੋਂ ਉਹਨੇ ਮੁਬਾਰਕਾਂ ਦਿੱਤੀਆਂ ਤਾਂ ਮੇਰਾ ਜਿਹੜਾ ਨਾ ਖੂਨ ਜਿਹੜਾ ਸਰਕਲ ਇੰਨਾ ਮਤਲਬ ਕਿ ਖੁਸ਼ੀ ਦੇ ਨਾਲ ਹੋ ਗਿਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅਤੇ ਮੈਂ ਵੀ ਫਿਰ ਮੁਬਾਰਕਾਂ ਦਿੱਤੀਆਂ, ਮੈਂ ਮੇਰੇ ਪੁੱਤ ਨੂੰ ਬਹੁਤ ਬਹੁਤ ਮੁਬਾਰਕਾਂ, ਇਹ ਅੱਜ ਜਿਹੜੀ ਮੁਰਾਦ ਪੂਰੀ ਹੋਈ ਆ। ਔਰ ਮੈਂ ਕਿਹਾ ਹੁਣ ਤੁਸੀਂ ਗੋਲਡ, ਮਤਲਬ ਕਿ ਐਸੀ ਤੇ ਗੋਲਡ, ਇਹ ਸਾਡੇ ਵਾਸਤੇ ਗੋਲਡ ਆ, ਗੋਲਡ ਹੀ ਹੈ ਕਿ ਕਿਉਂਕਿ ਮਤਲਬ ਕਿ ਓਲੰਪਿਕਸ ਵਿੱਚ ਜਾਣਾ ਹੀ ਬੜੀ ਵੱਡੀ ਗੱਲ ਹੈ ਅਤੇ ਫਿਰ ਉੱਥੋਂ ਬ੍ਰੌਂਜ਼ ਮੈਡਲ ਦੇ ਨਾਲ ਆਉਣਾ ਉਸ ਤੋਂ ਵੀ ਬਹੁਤ ਵੱਡੀ ਗੱਲ ਹੈਗੀ ਆ।
ਗੋਲਡ ਹੀ ਹੈ, ਬਹੁਤ ਵੱਡੀ।
ਅਤੇ ਮੈਂ ਕਹਿੰਦਾ ਵੀ ਇਹ ਸਭ ਤੋਂ ਵੱਡੀ ਜਿਹੜੀ ਆ, ਇਹ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਹੈ।
ਜਦੋਂ ਫਿਰ ਉੱਥੇ ਪੈਰਿਸ ਪਹੁੰਚੇ ਬਾਈ ਕਿ ਹਰਮਨ ਹੋਣੀ, ਸ਼੍ਰੀਜੇਸ਼ ਹੋਣੀ ਵੱਡੇ ਪਲੇਅਰ ਨੇ, ਤਾਂ ਫਿਰ ਜਦੋਂ ਉਹਨਾਂ ਨਾਲ ਗਰਾਊਂਡ 'ਚ ਉਤਰੇ, ਕੌਨਫੀਡੈਂਸ ਸੀਗਾ ਕਿ ਜਾਂ ਨਰਵਸ ਹੋਏ?
ਨਹੀਂ, ਇਹ ਆਪਣੇ ਜਦੋਂ ਮੇਰਾ 2022 ਦੇ ਵਿੱਚ ਡੈਬਿਊ ਹੋਇਆ ਸੀਗਾ, ਕਿਉਂਕਿ ਇਹਨਾਂ ਨਾਲ 2 ਸਾਲ ਹੋ ਗਏ ਸੀਗੇ ਮਤਲਬ ਰਹਿੰਦੇ, ਅਤੇ ਟੀਮ ਬੋਂਡਿੰਗ ਸਾਡੀ ਵਧੀਆ, ਜਿਹੜੇ ਸੀਨੀਅਰ ਆ ਮਤਲਬ ਜਿਹੜੇ ਅਸੀਂ ਜੂਨੀਅਰ ਆ, ਮਤਲਬ ਕੋਈ ਉੱਥੇ ਸੀਨੀਅਰ ਜੂਨੀਅਰ ਨਹੀਂ ਆ।
ਹੂੰ ਹੂੰ
ਹਾਂਜੀ, ਬਸ ਰਿਸਪੈਕਟ ਆ ਅਤੇ ਜੋ ਸਾਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ ਸੀ ਉਹ ਸਿੱਖ ਰਹੇ ਹਾਂ। ਹਮੇਸ਼ਾ ਹੀ ਇਹ ਟੀਮ ਨੂੰ ਜਿਹੜੇ ਵੀ ਜੂਨੀਅਰ ਉਹਨਾਂ ਨੂੰ ਮੋਟੀਵੇਟ ਕਰਦੇ ਆ, ਹੱਲਾਸ਼ੇਰੀ ਦਿੰਦੇ ਆ। ਹਾਂਜੀ।
ਜਦੋਂ ਮੈਂ ਅਖੀਰ ਦੇ ਵਿੱਚ ਇਹ ਜ਼ਰੂਰ ਗੱਲ ਕਰਨੀ ਚਾਹੂੰਗਾ ਕਿ ਜਦੋਂ ਪਲੈਂਟੀ ਕਾਰਨਰ ਤੁਸੀਂ ਇੰਗਲੈਂਡ ਦੇ ਖਿਲਾਫ ਮਾਰਿਆ, ਉਦੋਂ ਬਹੁਤ ਚਰਚਾ ਹੋਈ ਸੁਖਜੀਤ ਦੀ। ਉਦੋਂ ਕੀ ਸੀਗਾ, ਨਰਵਸਨੈਸ ਸੀਗੀ ਕਿ ਜਾਂ ਫਿਰ ਕੌਨਫੀਡੈਂਸ ਸੀਗਾ ਵੀ ਆਪਾਂ ਗੱਡ ਦਿਆਂਗੇ?
ਕੋਨਫੀਡੈਂਸ ਤਾਂ ਸੀਗਾ ਇੱਕ ਬਸ, ਕਿਉਂਕਿ ਉਹ ਜਦੋਂ ਅਸੀਂ ਮੈਚ ਡਰੋਅ ਕੀਤਾ ਸੀਗਾ ਇੰਗਲੈਂਡ ਦੇ ਨਾਲ, ਅਤੇ ਉਦੋਂ ਸਾਨੂੰ ਆਪਣੇ ਆਪ 'ਤੇ ਮਤਲਬ ਭਰੋਸਾ ਟੀਮ ਦੇ ਉੱਤੇ ਲੱਗ ਰਿਹਾ ਸੀ ਕਿ ਹਾਂ ਅਸੀਂ ਜਿੱਤਾਂਗੇ, ਕਿਉਂਕਿ ਅਸੀਂ ਇੱਕ ਮੈਨ ਦੇ ਨਾਲ ਡਾਊਨ ਦੇ ਨਾਲ ਅਸੀਂ 42 ਮਿੰਟ ਕੱਢੇ, ਸਾਡੇ ਲਈ ਹਿਸਟਰੀ ਮਤਲਬ ਉਹ ਬਣੀ ਆ, ਬਹੁਤ ਵੱਡੀ ਗੱਲ ਹੈ ਕਿ ਇੰਨੇ ਮੇਜਰ ਟੂਰਨਾਮੈਂਟ ਦੇ ਵਿੱਚ ਅਸੀਂ ਮਤਲਬ ਅਸੀਂ ਇੱਕ ਮੈਨ ਡਾਊਨ ਦੇ ਨਾਲ ਖੇਡੇ ਹਾਂ। ਉਹ ਤੋਂ ਬਾਅਦ ਮਤਲਬ ਸਾਰੇ ਮੁੰਡਿਆਂ ਦੇ ਵਿੱਚ ਕੋਨਫੀਡੈਂਸ ਇੱਕ ਅਲੱਗ ਲੈਵਲ ਦਾ ਆ ਗਿਆ ਸੀਗਾ ਕਿ ਮਤਲਬ ਅਸੀਂ ਜਿੱਤਾਂਗੇ। ਅਤੇ ਜਦੋਂ ਫਿਰ ਮੈਂ ਸਟੋਕ ਲਾਉਣ ਗਿਆ ਸੀਗਾ, ਉਦੋਂ ਤਾਂ ਪਰਮਾਤਮਾ ਨੂੰ ਯਾਦ ਕਰ ਰਿਹਾ ਸੀਗਾ।
ਉਦੋਂ ਤਾਂ ਅੰਦਰ ਮੈਨੂੰ ਲੱਗਦਾ ਵੀ ਬਸ ਅਰਦਾਸਾਂ ਹੀ ਚੱਲਦੀਆਂ ਹੋਣੀਆਂ ਵੀ ਬਸ ਲੱਗ ਜਾਵੇ ਗੋਲ।
ਬਸ ਬਸ ਸਾਰੇ, ਇਹ ਨਹੀਂ ਮੈਂ, ਸਾਰੇ ਅਰਦਾਸਾਂ ਕਰ ਰਹੇ ਸੀਗੇ।
ਤੇ ਜਦੋਂ ਗੋਲ ਲੱਗ ਗਿਆ ਫਿਰ ਸਾਹ 'ਚ ਸਾਹ ਆਏ ਹੋਣੇ ਆ।
ਬਿਲਕੁਲ ਜੀ ਬਿਲਕੁਲ, ਉਦੋਂ ਫਿਰ ਲੱਗਾ ਕਿ ਹਾਂ ਹੁਣ ਸੈੱਟ ਆ।
ਹੋਰ ਕੱਲ ਮੋਦੀ ਸਾਹਿਬ ਨੂੰ ਮਿਲ ਕੇ ਆਏ ਹੋ, ਉਹ ਕਿਵੇਂ ਦਾ ਐਕਸਪੀਰੀਅੰਸ ਰਿਹਾ?
ਹਾਂਜੀ।
ਮੈਨੂੰ ਲੱਗਦਾ ਤੁਸੀਂ ਪਹਿਲੀ ਵਾਰੀ ਮਿਲੇ ਹੋਵੋਗੇ ਉਹਨਾਂ ਨਾਲ।
ਹਾਂਜੀ ਹਾਂਜੀ, ਪਹਿਲੀ ਵਾਰ ਮੈਂ ਮਿਲਿਆ ਸੀਗਾ ਜੀ ਉਹਨਾਂ ਨੂੰ। ਹਾਂਜੀ,
ਹਾਂ, ਕੋਈ ਹੋਈ ਗੱਲਬਾਤ? ਵੈਸੇ ਤਾਂ ਸਾਨੂੰ ਵੀਡੀਓ ਦੇ ਵਿੱਚ ਜਿੰਨਾ ਕੁ ਦੇਖਿਆ ਤਾਂ ਉਦਾਂ ਕੋਈ ਗੱਲਬਾਤ ਹੋਈ ਹੋਵੇ ਆਫ the record?
ਹਾਂਜੀ, ਮਤਲਬ ਸਾਰਿਆਂ ਨੇ, ਉਹਨਾਂ ਨੇ ਜਿੰਨੇ ਵੀ ਉੱਥੇ ਐਥਲੀਟ ਪਹੁੰਚੇ ਸੀਗੇ, ਉਹਨਾਂ ਨੂੰ ਉਹਨਾਂ ਨੇ ਮੋਟੀਵੇਟ ਕੀਤਾ। ਜਿਹੜੇ ਮਤਲਬ ਇਸ ਵਾਰ ਨਹੀਂ ਮੈਡਲ ਲੈ ਕੇ ਆਏ ਆ, ਉਹਨਾਂ ਨੇ ਇਹੀ ਕਿਹਾ ਸੀਗਾ ਕਿ ਤੁਸੀਂ ਆਪਣੇ ਪੂਰੇ ਦੇਸ਼ ਦਾ ਝੰਡਾ ਲਹਿਰਾਇਆ, ਵਧੀਆ ਨਾਮ ਕੀਤਾ ਵਾ, ਤੁਸੀਂ ਮਤਲਬ ਆਪਣੇ ਆਸ ਨਹੀਂ ਛੱਡਣੀ। ਮਤਲਬ ਵਧੀਆ ਉਹਨਾਂ ਨੇ ਮੋਟੀਵੇਟ ਕੀਤਾ ਜਿੰਨੇ ਵੀ ਉੱਥੇ ਐਥਲੀਟ ਪਹੁੰਚੇ ਸੀਗੇ। ਹਾਂਜੀ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਇਹ ਸੁਖਜੀਤ ਸਿੰਘ ਨੇ, ਜਿਨ੍ਹਾਂ ਨੇ ਇਸ ਵਾਰ ਓਲੰਪਿਕਸ ਦੇ ਵਿੱਚ ਬਹੁਤ ਚਰਚਾ ਤੇ ਬੜਾ ਨਾਮ ਖੱਟਿਆ। ਤਾਂ ਇਹਨਾਂ ਦੇ ਪੀਸੀ ਦੇ ਕਰਕੇ, ਪਲੰਟੀ ਕਾਰਨਰ ਕਰਕੇ ਇਹ ਚਰਚਾ ਦੇ ਵਿੱਚ ਆਏ, ਪਰ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਬਹੁਤ ਸੰਘਰਸ਼ਮਈ ਰਹੀ ਹੈ। ਵੀਲ ਚੇਅਰ ਤੋਂ ਉੱਠ ਕੇ ਓਲੰਪਿਕਸ ਖੇਡਣਾ ਇੱਕ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਆ, ਪਰ ਇਹ ਹਾਕੀ ਦੇ ਇਤਿਹਾਸ ਦਾ ਇਸ ਵਾਰ ਹਿੱਸਾ ਬਣੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi. ਜਦੋਂ ਸਿਲੈਕਸ਼ਨ ਹੋਈ ਤੁਹਾਡੀ ਓਲੰਪਿਕਸ ਵਾਸਤੇ, ਤਾਂ ਉਦੋਂ ਜਿਹੜੇ ਪਿੱਛੇ ਸੰਘਰਸ਼ ਕੀਤੇ ਸੀਗੇ, ਜੋ ਘਾਲਣਾ ਘਾਲੀ ਸੀਗੀ, ਤਾਂ ਉਹ ਚੀਜ਼ਾਂ ਦਾ ਆਰਾਮ ਤਾਂ ਤੁਹਾਨੂੰ ਮਿਲ ਗਿਆ ਹੋਊਗਾ ਕਿ ਸ਼ੁਕਰ ਹੈ ਵੀ ਹੁਣ ਸਿਲੈਕਸ਼ਨ ਹੋਈ ਹੈ ਟੀਮ ਦੇ ਵਿੱਚ।
ਪਰਮਾਤਮਾ ਦਾ ਮੈਂ ਸ਼ੁਕਰ ਕੀਤਾ ਕਿ ਮੇਰੀ ਜੋ ਮੈਂ ਸੋਚਿਆ ਸੀਗਾ, ਸ਼ੁਰੂ ਤੋਂ ਧਾਰਿਆ ਸੀਗਾ, ਜਿਹਦੇ ਕਰਕੇ ਮੈਂ ਇੰਨੀ ਮਿਹਨਤ ਕੀਤੀ, ਸਟਰਗਲ ਕੀਤਾ ਆਪਣੀ ਲਾਈਫ 'ਚ, ਅਤੇ ਉਹ ਅੱਜ ਪਰਮਾਤਮਾ ਨੇ ਮੇਰੀ ਸੁਣੀ ਹੈ।
2018 ਦੇ ਵਿੱਚ ਤੁਹਾਡੇ ਬਹੁਤ ਮੇਜਰ